ਬਹੁਜਨ ਸਮਾਜ ਪਾਰਟੀ ਦੇ ਬਲਾਕ ਸੰਮਤੀ ਦੇ ਫਲਪੋਤਾ ਜ਼ੋਨ ਤੋਂ ਉਮੀਦਵਾਰ ਮੱਖਣ ਸੁਮਨ ਨੇ ਪਿੰਡ ਫਲਪੋਤਾ ਵਿਖੇ ਘਰ ਘਰ ਜਾ ਕੇ ਪ੍ਰਚਾਰ ਕੀਤਾ ਤੇ ਆਉਣ ਵਾਲੀ ਚੌਦਾਂ ਦਸੰਬਰ ਨੂੰ ਇੱਕ ਇੱਕ ਵੋਟ ਬਸਪਾ ਦੇ ਚੋਣ ਨਿਸ਼ਾਨ ਹਾਥੀ ਤੇ ਪਾਉਣ ਦੀ ਅਪੀਲ ਕੀਤੀ। ਪਿੰਡ ਵਾਸੀਆਂ ਨੇ ਵੀ ਵਿਸ਼ਵਾਸ ਦਿਵਾਇਆ ਕਿ ਉਹ ਵੱਧ ਤੋਂ ਵੱਧ ਹਾਥੀ ਤੇ ਵੋਟਾਂ ਪਾ ਕੇ ਮੱਖਣ ਸੁਮਨ ਨੂੰ ਬਲਾਕ ਸੰਮਤੀ ਮੈਂਬਰ ਬਣਾਉਣਗੇ। ਇਸ ਮੌਕੇ ਸੁਲੱਖਣ ਸੂੰਡ, ਹਰਜੀਵਨ ਫਲਪੋਤਾ, ਜੀਵਨ ਫਲਪੋਤਾ, ਕੇਵਲ ਰਾਮ, ਸੁਖਵਿੰਦਰ ਲਾਲੀ, ਕੁਲਵਿੰਦਰ ਫਲਪੋਤਾ, ਨਿਰਮਲ ਫਲਪੋਤਾ, ਪਵਨ ਕੁਮਾਰ ਫਲਪੋਤਾ, ਚਰਨਦਾਸ, ਸੋਨੀ ਫਲਪੋਤਾ, ਸੌਰਵ ਸੁਮਨ, ਗੌਰਵ ਸੁਮਨ ਤੋਂ ਇਲਾਵਾ ਵੱਡੀ ਗਿਣਤੀ ਪਿੰਡ ਵਾਸੀ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਪੰਜਾਬ ਦੇ ਵਿੱਚ ਚੌਦਾਂ ਦਸੰਬਰ ਨੂੰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਇਲੈਕਸ਼ਨ ਹੋ ਰਹੀ ਹੈ, ਜਿਸ ਨੂੰ ਲੈ ਕੇ ਬਹੁਜਨ ਸਮਾਜ ਪਾਰਟੀ ਵੱਲੋਂ ਲਗਾਤਾਰ ਜਿਹੜੀਆਂ ਮੀਟਿੰਗਾਂ ਫਿਲੌਰ ਹਲਕੇ ਦੇ ਵਿੱਚ ਕੀਤੀਆਂ ਜਾ ਰਹੀਆਂ ਤੇ ਲਗਾਤਾਰ ਜਿਹੜਾ ਉਹਨਾਂ ਦੇ ਕੈਂਡੀਡੇਟਾਂ ਵੱਲੋਂ ਚੋਣ ਪ੍ਰਚਾਰ ਤੇਜ਼ ਕੀਤਾ ਹੋਇਆ ਤੇ ਲਗਾਤਾਰ ਜਿਹੜੀਆਂ ਉਹਨਾਂ ਵੱਲੋਂ ਇਹ ਜਿਹੜੇ ਵੋਟਰਾਂ ਦੇ ਨਾਲ ਰਾਬਤਾ ਜਿਹੜਾ ਆ ਕਾਇਮ ਕੀਤਾ ਜਾ ਰਿਹਾ ਤੇ ਡੋਰ ਟੂ ਡੋਰ ਜਾ ਕੇ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਤੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਕਿ ਹਾਥੀ ਚੋਣ ਨਿਸ਼ਾਨ ਤੇ ਵੋਟ ਪਾਓ। ਤੇ ਮੇਰੇ ਨਾਲ ਨੇ ਬਲਾਕ ਸੰਮਤੀ ਇਹ ਜ਼ੋਨ ਤੋਂ ਮੱਖਣ ਫਲਪੋਤਾ ਜੀ, ਜੋ ਕਿ ਇਹ ਬਲਾਕ ਸੰਮਤੀ ਜ਼ੋਨ ਫਲਪੋਤਾ ਦੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਆ ਤੇ ਮੇਰੇ ਨਾਲ ਨੇ। ਜੈ ਭੀਮ ਜੀ।
ਜੈ ਭਾਰਤ ਜੀ।
ਮੱਖਣ ਜੀ, ਪਹਿਲੀ ਵਾਰ ਇਲੈਕਸ਼ਨ ਲੜ ਰਹੇ ਤੁਸੀਂ?
ਹਾਂਜੀ, ਇਹ ਪਹਿਲੀ ਵਾਰ ਲੜ ਰਹੇ।
ਕਿਸ ਤਰ੍ਹਾਂ ਦਾ ਤਜਰਬਾ ਜਿਹੜਾ ਹੁਣ ਤੁਸੀਂ, ਕਿਉਂਕਿ ਤੁਸੀਂ ਪਹਿਲੀ ਇਲੈਕਸ਼ਨ ਲੜ ਰਹੇ ਆ, ਕੀ ਤੁਹਾਡਾ ਜਿਹੜਾ ਮਕਸਦ ਆ ਇਲੈਕਸ਼ਨ ਲੜਨ ਦਾ?
ਕਿਉਂਕਿ ਆਮ ਅਸੀਂ ਪਾਰਟੀ ਦੀ ਸੇਵਾ ਕਰਦੇ ਨੂੰ ਪੰਦਰਾਂ ਤੀਹ ਤੋਂ ਪੈਂਤੀ ਸਾਲ ਹੋ ਗਏ ਸਾਨੂੰ। ਇਮਾਨਦਾਰੀ ਦੇਖ ਕੇ ਪਾਰਟੀ ਨੇ ਸਾਨੂੰ ਟਿਕਟ ਦਿੱਤੀ ਔਰ ਜਦੋਂ ਆਪਾਂ ਅਸੀਂ ਡੋਰ ਟੂ ਡੋਰ ਕਰਨ ਜਾਂਦੇ ਹੁੰਦੇ ਪਹਿਲਾਂ ਪਾਰਟੀ ਦਾ, ਤਾਂ ਉਹਦੇ ਵਿੱਚ ਕੁਝ ਸਮੱਸਿਆ ਸੀਗੀਆਂ ਸਾਡੇ ਲੋਕਾਂ ਦੀਆਂ। ਸਮੱਸਿਆ ਕੀ ਸੀਗਾ? ਕਿਸੇ ਦਾ ਨੀਲਾ ਕਾਰਡ ਨਹੀਂ ਬਣਿਆ, ਕਿਸੇ ਦੇ ਜਿੱਦਾਂ ਬਾਲਾ ਛੱਤ ਆ ਤੇ ਹੋਰ ਨਾਲੀਆਂ ਗਲੀਆਂ ਦੀਆਂ ਸਮੱਸਿਆ। ਤੇ ਸਭ ਤੋਂ ਜ਼ਿਆਦਾ ਜਿਹੜਾ ਦੁੱਖ ਇਸ ਗੱਲ ਦਾ ਲੱਗਦਾ ਵੀ ਸਾਡੇ ਨਸ਼ਾ ਪ੍ਰਧਾਨ ਹੋ ਚੁੱਕਾ, ਚਿੱਟਾ।
ਹੂੰ ਯੈਸ।
ਮੈਂ ਇੱਕ ਘਰ ਦੇ ਵਿੱਚ ਬੈਠਾ, ਮੈਂ ਕਿਹਾ ਮਾਤਾ, ਆਪਾਂ ਤੁਹਾਡੇ ਮੁੰਡੇ ਨੂੰ ਔਖ ਸੁੱਖੇ ਹੋ ਕੇ ਦੁਆ ਦੇਣੀ ਹੈ। ਉਹ ਕਹਿੰਦੀ, ਪੁੱਤ, ਦੁਆ ਦੇਣ ਦਾ ਤਾਂ ਫਾਇਦਾ ਆ ਤੇ ਮੈਂ ਕੁੱਖ ਦਾ ਜਨਮ ਦੇ ਦਿੱਤਾ, ਪਰ ਮਾਂ ਕੋਈ ਕਹਿੰਦੀ ਨਹੀਂ। ਕਹਿੰਦੀ ਮੈਂ ਇਹਦੇ ਨਾਲੋਂ ਕਹਿੰਦੀ ਆ ਵੀ ਮੁੱਕ ਜਾਵੇ ਤਾਂ ਵਧੀਆ। ਬੜਾ ਮੰਦਾ ਅੰਦਰੋਂ ਇੰਨਾ ਹੈਤਾ ਰੋਇਆ ਵੀ ਸਾਡੀਆਂ ਸਰਕਾਰਾਂ ਕੀ ਕਰ ਰਹੀਆਂ ਆ, ਵੀ ਇੰਨੀਆਂ ਮਾੜੀਆਂ ਸਰਕਾਰਾਂ, ਗੰਦੀਆਂ ਨੀਤੀਆਂ, ਸਵਾ ਜਿਹੜੀ ਸਾਡੀ ਜਵਾਨੀ ਆ, ਕਿਸਾਨੀ ਆ, ਉਹ ਬਿਲਕੁਲ ਖਤਮ ਕਰ ਦਿੱਤੀ।
ਫਿਰ ਵਿੱਦਿਆ ਵੀ ਚਾਹੀਦਾ, ਵਿੱਦਿਆ ਦਾ ਖੇਤਰ ਇਹਨੇ ਖਤਮ ਕਰ ਦਿੱਤਾ। ਸਾਡੇ ਬੱਚੇ ਨਹੀਂ ਪੜ੍ਹਦੇ, ਸਕੂਲਾਂ ਵਿੱਚ ਟੀਚਰ ਹੈ ਨਹੀਂ। ਹੋਰ ਇੱਦਾਂ ਦੀਆਂ ਸਮੱਸਿਆ ਲੈ ਕੇ ਚੱਲੇ ਆ ਸੰਗਤਾਂ ਦੇ ਨਾਲ ਵੀ ਹਾਂ। ਤੇ ਦੂਸਰੀਆਂ ਗੱਲਾਂ ਵੀ ਜਿੱਦਾਂ ਦੱਸਦੇ ਸੀਗੇ ਵੀ ਬਲਾਕ ਸੰਮਤੀ ਮੈਂਬਰ ਗਰੰਟਾਂ ਨਹੀਂ ਮਿਲੀ, ਗੱਲ ਵੀ ਸਹੀ ਹੈ, ਸੋਲਾਂ ਨੇ ਸੱਚ ਆ, ਕਿਉਂਕਿ ਜਿੱਤ ਕੇ ਆਪਣੇ ਘਰਾਂ 'ਚ ਆਰਾਮ ਦੀ ਨੀਂਦ ਸੌਂ ਜਾਂਦੇ ਆ। ਜਿਹਨਾਂ ਨੇ ਵੋਟਾਂ ਪਾਈਆਂ ਹੁੰਦੀਆਂ ਉਹ ਦੇਖਦੇ ਆ ਵੀ ਕੌਣ ਆਏਗਾ ਸਾਡੇ।
ਉਹਨਾਂ ਦੀਆਂ ਸਮੱਸਿਆਵਾਂ ਉੱਥੇ ਦੀਆਂ ਉੱਥੇ ਖੜੀਆਂ ਰਹਿੰਦੀਆਂ।
ਬਿਲਕੁਲ ਜੀ, ਉੱਥੇ ਦੀਆਂ ਉੱਥੇ ਸੋਲਾਂ ਨੇ ਸੱਚ ਗੱਲ ਆ,
ਕੋਈ ਗ੍ਰਾਂਟ ਪਤਾ ਹੀ ਨਹੀਂ ਕਿਸੇ ਨੂੰ ਕੋਈ ਗ੍ਰਾਂਟ ਕਿੱਥੋਂ ਆਉਣੀ, ਕੀ ਆਉਣੀ।
ਉਹ ਗ੍ਰਾਂਟ ਬਾਰੇ ਨਹੀਂ ਪਤਾ। ਅਸੀਂ ਉਹਦੇ ਪੇਪਰ ਭਰਨ ਤੋਂ ਪਹਿਲਾਂ ਇਹੀ ਮਾਲੂਮਾਤ ਕੀਤੀ ਵੀ ਹੈਗੀ ਆ।
ਕੀ ਪਤਾ ਕੀਤਾ ਫਿਰ ਤੁਸੀਂ?
ਅਸੀਂ ਉੱਥੇ ਇਹ ਪਤਾ ਕੀਤਾ ਵੀ ਇਹਦੇ ਵਿੱਚੋਂ ਕੀ ਕੁਛ ਮਿਲ ਸਕਦਾ। ਉਹ ਕਹਿੰਦੇ ਜੋ ਤੁਸੀਂ ਚਾਹੋ,
ਓਕੇ।
ਤੁਸੀਂ ਜਿੱਤ ਕੇ ਆਓ, ਤੁਹਾਡੇ ਵਰਗੇ ਸੂਝਵਾਨ ਬੰਦੇ ਸਾਨੂੰ ਚਾਹੀਦੇ ਆ, ਜਿੱਤ ਕੇ ਆਓ, ਅਸੀਂ ਗਰੰਟਾਂ ਵੀ ਤੁਹਾਨੂੰ ਦਿਆਂਗੇ।
ਤੇ ਕਿਹੜੇ ਕਿਹੜੇ ਪਿੰਡ ਆ ਤੁਹਾਡੀ ਜਿਹੜੀ ਆ ਜ਼ੋਨ ਵਿੱਚ?
ਮੇਰੇ ਕੋਲ ਪਿੰਡ ਧੁਲੇਤਾ, ਫਲਪੋਤਾ ਔਰ ਤਰਖਾਣ।
ਤੇ ਟੋਟਲ ਤੁਹਾਡੀ ਕਿੰਨੀ ਵੋਟ ਹੈਗੀ ਹੈ ਜਿਹੜੀ?
ਵੋਟ ਇਹ ਇੱਥੋਂ ਜਿਹੜੇ ਤਿੰਨਾਂ ਪਿੰਡਾਂ ਦੀ ਰਲਾ ਕੇ ਆ, ਤਿੰਨਾਂ ਪਿੰਡਾਂ ਦੀ, ਉਹ ਅਠਾਈ ਕੁ ਸੌ ਜਾਂ ਉਨੱਤੀ ਸੌ ਵਾਲਾ ਇੱਥੇ ਏੜ ਗੇੜੇ ਆ ਜੀ।
ਹੂੰ
ਉੱਦਾਂ ਜੇ ਸਾਰੇ ਹਿਸਾਬ ਦੇ ਨਾਲ ਲਾਉਂਦੇ ਚਾਰ ਕੁ ਹਜ਼ਾਰ ਆ।
ਓਕੇ। ਤੇ ਕਿਸ ਕੈਂਡੀਡੇਟ ਨਾਲ ਤੁਸੀਂ ਆਪਣਾ ਮੁਕਾਬਲਾ ਮੰਨ ਰਹੇ, ਕਿਹੜੀ ਪਾਰਟੀ ਨਾਲ ਮੁਕਾਬਲਾ ਮੰਨ ਰਹੇ?
ਦੇਖੋ ਜੀ, ਮੈਂ ਤਾਂ ਇਸ ਟਾਈਮ ਮੁਕਾਬਲਾ ਨਹੀਂ ਮੇਰਾ ਹੈਗਾ, ਮੇਰਾ ਨਿੱਧਰੀ ਜਿੱਤ ਆ।
ਓਕੇ।
ਨਿੱਧਰੀ ਜਿੱਤ ਇਸ ਹਿਸਾਬ ਦੇ ਨਾਲ ਆ, ਧੁਲੇਤੇ ਦੇ ਵਿੱਚ ਗੁਰੂ ਘਰ ਦੀ ਜਿਹੜੀਆਂ ਕੰਧਾਂ ਨੂੰ ਢਾਹ ਢੇਰੀ ਕੀਤਾ ਸੀਗਾ, ਉਹਦੇ ਵਿੱਚ ਮੈਂ ਖੁਦ ਗ੍ਰਿਫਤਾਰੀ, ਪਹਿਲੀ ਗ੍ਰਿਫਤਾਰੀ ਮੇਰੀ ਹੋਈ ਆ, ਕਿਉਂਕਿ ਅਸੀਂ ਇੱਕ ਦਿਹਾੜੀ ਜੇਲ੍ਹ ਦੇ ਅੰਦਰ ਰਹਿ ਕੇ ਆਏ ਹਾਂ।
ਤੁਹਾਨੂੰ ਲੱਗਦਾ ਧੁਲੇਤੇ ਵਿੱਚੋਂ ਤੁਹਾਨੂੰ ਜਿਹੜੀ ਹੈ ਬੂਸਟ ਵੋਟ ਪਾਉਂਗੀ?
ਮੈਂ ਕਿਹਾ ਜੀ ਬਹੁਤ ਵੱਡੀ ਪੱਧਰ ਤੇ ਲੱਗੇ ਹੋਏ ਆ।
ਧੁਲੇਤੇ ਦਾ ਦੌਰਾ ਕੀਤਾ ਤੁਸੀਂ?
ਦੌਰਾ ਹਜੇ ਕਰਨਾ ਆ।
ਓਕੇ।
ਮੈਂ ਸਾਥੀਆਂ ਨੂੰ ਮਿਲਿਆ ਸੀਗਾ, ਸਾਥੀਆਂ ਨੇ ਜਿੱਤ ਕਰਤੀ ਵੀ ਕਿ ਸਾਡੇ ਵੱਲੋਂ ਤੂੰ ਜਿੱਤਿਆ ਹੋਇਆ,
ਓਕੇ।
ਉਹਨੂੰ ਜੇਤੂ ਕਰਾਰ ਮੈਨੂੰ ਉੱਥੋਂ ਦੇ ਦਿੱਤਾ ਵੀ ਤੁਸੀਂ ਸਾਡੇ ਵੱਲੋਂ ਜੇਤੂ ਕਰਾ ਰਿਹਾ ਸਾਡੇ।
ਹੂੰ
ਕਿ ਗੁਰੂ ਘਰ ਦੀ ਲੜਾਈ ਇਹ ਜੇ ਮੇਰੀ ਜਿੱਤ ਨਹੀਂ ਹੋਣੀ, ਇਹ ਜਿੱਤ ਸਤਿਗੁਰੂ ਰਵਿਦਾਸ ਮਹਾਰਾਜ ਦੀ ਹੋਣੀ ਹੈ, ਇਹ ਜਿੱਤ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਹੋਣੀ ਹੈ, ਇਹ ਜਿੱਤ ਸਾਹਿਬ ਕਾਂਸ਼ੀ ਰਾਮ ਦੀ ਹੋਣੀ ਹੈ। ਇਹ ਜਿੱਤ ਕੇ ਝੋਲੀ ਪਾਰਟੀ ਦੇ ਵਿੱਚ ਪਾ ਦੇਣੀ, ਪਾਰਟੀ ਦੀ ਝੋਲੀ ਦੇ ਵਿੱਚ ਵੀ ਲਓ ਜੀ ਅਸੀਂ ਇਹ ਜਿੱਤ ਗੁਰੂ ਰਵਿਦਾਸ ਦੀ।
ਜਦੋਂ ਤੁਸੀਂ ਅੱਜ ਹੁਣ ਕਰ ਕਰ ਪ੍ਰਚਾਰ, ਚੋਣ ਪ੍ਰਚਾਰ ਕਰ ਰਹੇ ਆ ਤੁਸੀਂ, ਤਿੰਨ ਦਿਨਾਂ ਤੋਂ ਲਗਾਤਾਰ ਜਿਹੜਾ ਪ੍ਰਚਾਰ ਚੱਲ ਰਿਹਾ ਆ, ਕਿਸ ਤਰ੍ਹਾਂ ਦਾ ਜਿਹੜਾ ਹੁੰਗਾਰਾ ਆ ਲੋਕਾਂ ਵੱਲੋਂ ਮਿਲ ਰਿਹਾ?
ਹੂੰ ਹਾਂਜੀ, ਦੇਖੋ, ਇੱਕ ਤਾਂ ਲੋਕੀ ਕਹਿੰਦੇ ਹੁੰਦੇ ਵੀ ਵੋਟ ਪਾਵਾਂਗੇ ਜਾਂ ਕਰਨੀ ਆ, ਉਹ ਮੇਰੇ ਆਉਣ ਤੋਂ ਪਹਿਲਾਂ ਕਹਿੰਦੇ ਵੀ ਤੈਨੂੰ ਆਉਣ ਦੀ ਲੋੜ ਨਹੀਂ ਸੀ, ਵੋਟ ਤਾਂ ਸਾਡੀ ਪੱਕੀ ਆ ਤੈਨੂੰ।
ਅੱਛਾ।
ਅਸੀਂ ਪਾਉਣੀਆਂ ਨਹੀਂ, ਹੋਰ ਪਾਉਣੀਆਂ ਤੈਨੂੰ। ਮੈਂ ਕਿਹਾ ਜੀ ਸੱਤ ਵਚਨ ਇਹੀ ਕਹਿ ਸਕਦੇ ਹਾਂ, ਜੈ ਗੁਰਦੇਵ ਜੈ ਭੀਮ ਕਹਿ ਕੇ ਤੁਰ ਪਈ ਤਾਂ ਹਾਂ ਠੀਕ ਹੈ ਬਈ, ਜੇ ਤੁਸੀਂ ਇੰਨਾ ਮੈਨੂੰ ਨਿਮਾਣੇ ਜਿਹੇ ਨੂੰ ਮਾਣ ਬਖਸ਼ਦੇ ਆ। ਤੇ ਕਹਿੰਦੇ ਵੀ ਇਸ ਗੱਲ ਦਾ ਵੀ ਤੁਹਾਡੀ ਇਮਾਨਦਾਰੀ ਤੇ ਵੋਟ ਪੈ ਰਹੀ ਹੈ।
ਚੌਦਾਂ ਦਸੰਬਰ ਵੋਟਾਂ ਵਾਲਾ ਦਿਨ ਆ, ਅੱਜ ਹੈਗੀ ਤਰੀਕ ਅੱਠ ਤਰੀਕ ਆ ਤੇ ਤਕਰੀਬਨ ਜਿਹੜੇ ਆ ਇਹ ਪੰਜ ਦਿਨ ਵਿੱਚ ਪਏ ਆ ਚੌਦਾਂ ਦੇ ਵਿੱਚ, ਤੇ ਜਿਹੜਾ ਲਗਾਤਾਰ ਜਿਹੜਾ ਤੁਹਾਡੇ ਵੱਲੋਂ ਪ੍ਰਚਾਰ ਵੀ ਕੀਤਾ ਜਾ ਰਿਹਾ ਘਰ ਘਰ ਜਾ ਕੇ, ਤੇ ਕੀ ਅਪੀਲ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਇਹ ਆਪਣੇ ਬਲਾਕ ਸੰਮਤੀ ਦੇ ਪਿੰਡਾਂ ਵਾ- ਪਿੰਡ ਦੇ ਵੋਟਰਾਂ ਨੂੰ ਕਰੋਗੇ?
ਹਾਂਜੀ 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 ਹਾਂਜੀ। ਦੇਖੋ, ਮੈਂ ਇੱਕ ਵਾਅਦਾ ਕਰਦਾ ਆ ਵੀ ਮੇਰੀ ਜਿੱਤ ਸੰਗਤਾਂ ਨੇ ਕਰਾਉਣੀ ਆ, ਸੰਗਤਾਂ ਦੀ ਜਿੱਤ ਹੋਣੀ ਆ। ਮੈਂ ਉਹਨਾਂ ਦਾ ਸੇਵਾਦਾਰ ਬਣ ਕੇ ਪਹਿਲ ਦੇ ਆਧਾਰ ਤੇ ਚੌਵੀ ਘੰਟੇ ਉਹਨਾਂ ਦੀ ਹਾਜ਼ਰੀ ਵਿੱਚ ਖੜਾ ਰਹੂੰਗਾ ਔਰ ਉਹਨਾਂ ਦੇ ਹਰ ਸਮੱਸਿਆ ਦਾ ਹੱਲ ਕਰੂੰਗਾ, ਕਿਉਂਕਿ ਇਹਦਾ ਮੇਰਾ ਫਰਜ਼ ਵੀ ਹੈ। ਇਹ ਨਹੀਂ ਵੀ ਅੱਜ ਬਲਾਕ ਸੰਮਤੀ ਚੋਣਾਂ ਆਈਆਂ ਜਾਂ ਮੈਂ ਖੜਾ ਹੋਇਆ ਉਮੀਦਵਾਰ ਆ, ਮੈਂ ਆਪਣੇ ਸਮਾਜ ਦੀ ਜਾਂ ਕਿਸੇ ਸਮਾਜ ਦੀ ਬਾਂਹ ਨਹੀਂ ਫੜਦਾ। ਮੈਂ ਸਾਰੇ ਹੀ ਭਾਈਚਾਰਿਆਂ ਨਾਲ ਲੈ ਕੇ ਤੁਰਦਾ, ਹਰ ਭਾਈਚਾਰੇ ਦਾ ਦਿਲੋਂ ਸਤਿਕਾਰ ਹੈ ਮੇਰਾ, ਕਿਉਂਕਿ ਅਸੀਂ ਇਹ ਨਹੀਂ ਕਹਿੰਦੇ ਵੀ ਹਾਂ ਜੀ ਫਲਾਨਾ ਜੇ ਨਹੀਂ। ਗੁਰੂ ਸਾਹਿਬ ਨੇ ਸਭ ਨੇ ਇੱਕ ਬਾਣੀ ਦਿੱਤੀ ਆ ਸਾਨੂੰ, ਗੁਰੂ ਗ੍ਰੰਥ ਸਾਹਿਬ ਦਿੱਤਾ ਬਹੁਤ ਵੱਡਾ, ਉਹਦੇ ਵਿੱਚੋਂ ਸਾਨੂੰ ਸਿੱਖਿਆ ਮਿਲਦੀ ਹੈ। ਬਾਬਾ ਸਾਹਿਬ ਨੇ ਸਾਨੂੰ ਇੱਕ ਗ੍ਰੰਥ ਦਿੱਤਾ ਜਿਹੜਾ ਸੰਵਿਧਾਨ ਹੈ। ਜੇ ਅਸੀਂ ਉਹਨਾਂ ਨੂੰ ਦੋਹਾਂ ਨੂੰ ਰਲਾ ਕੇ ਦੇਖੀਏ, ਇੱਕ ਚੀਜ਼ ਉਹਨਾਂ ਵਿੱਚੋਂ ਮਿਲਦੀ ਆ ਵੀ ਲੋਕਾਂ ਦੀ ਜਿਨ੍ਹਾਂ ਨੇ ਤੁਹਾਡੇ ਸੋਚ ਦਿੱਤੀ ਆ, ਜਿਤਾ ਕੀਤਾ, ਜਿੱਤ ਪ੍ਰਾਪਤ ਕੀਤੀ ਆ, ਵੀ ਉਹਨਾਂ ਦੀ ਤੁਸੀਂ ਸੇਵਾ ਕਰਨੀ। ਮੈਂ ਉਹਨਾਂ ਦਾ ਸੇਵਾਦਾਰ ਬਣ ਕੇ ਰਹੂੰਗਾ ਔਰ ਉਹਨਾਂ ਦੀ ਹਰ ਸਮੱਸਿਆ ਦਾ ਹੱਲ ਵੀ ਕਰੂੰਗਾ। ਤੁਸੀਂ ਆਏ ਆ ਅੱਜ ਤੁਹਾਡੇ ਚੈਨਲ ਰਾਹੀਂ, ਤੁਹਾਨੂੰ ਵੀ ਬਹੁਤ ਮੈਂ ਵਧਾਈ ਦੇ ਪਾਤਰ ਹਾਂ ਤੁਸੀਂ ਵੀ, ਕਿਉਂਕਿ ਪਿੰਡ ਸਾਨੂੰ ਨਿਮਾਣੇ ਜਿਹੇ ਨੂੰ ਮਾਣ ਬਖਸ਼ਿਆ ਇੰਨਾ, ਕਿਉਂਕਿ ਅਸੀਂ ਇਸੇ ਤਰ੍ਹਾਂ ਸੇਵਾ ਕਰਦੇ ਰਹਿਣਾ ਹੈ, ਸੇਵਾਦਾਰ ਬਣ ਕੇ ਰਹਿਣਾ, ਕੋਈ ਉਮੀਦਵਾਰ ਬਣ ਕੇ ਨਹੀਂ, ਸੇਵਾਦਾਰ ਬਣ ਕੇ ਜੀ।
ਚਲੋ, ਸਾਡੀਆਂ ਸ਼ੁਭਕਾਮਨਾਵਾਂ ਤੁਹਾਡੇ ਨਾਲ ਆ। ਸਤਾਰਾਂ ਦਸੰਬਰ ਨੂੰ ਰਿਜ਼ਲਟ ਜਿਹੜਾ ਤੁਹਾਡੇ ਹੱਕ ਵਿੱਚ ਆਵੇ ਤੇ ਸਤਾਰਾਂ ਨੂੰ ਅਸੀਂ ਬਲਾਕ ਸੰਮਤੀ ਮੈਂਬਰ ਮੱਖਣ ਫਲਪੋਤਾ ਜੀ ਨਾਲ ਦੁਬਾਰਾ ਮੁਲਾਕਾਤ ਕਰਾਂਗੇ। ਧੰਨਵਾਦ ਜੀ।
ਜੈ ਭੀਮ, ਜੈ ਭਾਰਤ।
ਤੇ ਸਰ ਮੇਰੇ ਨਾਲ ਮੱਖਣ ਫਲਪੋਤਾ ਜੀ, ਜਿਹੜਾ ਅੰਦਰ ਬੜਾ ਜੋਸ਼ ਆ, ਬੜਾ ਉਤਸ਼ਾਹ, ਬੜਾ ਉਤਸ਼ਾਹਿਤ ਹੈ ਇਲੈਕਸ਼ਨ ਨੂੰ ਲੈ ਕੇ ਤੇ ਆਪਣੀ ਜਿੱਤ ਪ੍ਰਤੀ- ਪ੍ਰਤੀ ਵੀ ਇਹ ਪੋਜ਼ਿਟਿਵ ਹਨ ਪੂਰੇ, ਤੇ ਇਹਨਾਂ ਦਾ ਇਹਨਾਂ ਨੂੰ ਉਮੀਦ ਆ ਕਿ ਜਿਹੜੇ ਇਹਨਾਂ ਤਿੰਨਾਂ ਪਿੰਡਾਂ ਦੇ ਵਿੱਚੋਂ ਇਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਵੋਟ ਆ ਹਾਥੀ ਦੇ ਚੋਣ ਨਿਸ਼ਾਨ ਤੇ ਪਾਉਂਗੀ ਤੇ ਸਤਾਰਾਂ ਦਸੰਬਰ ਨੂੰ ਜਿਹੜਾ ਰਿਜ਼ਲਟ ਆਊਗਾ ਇਹ ਜਿੱਤ ਪ੍ਰਾਪਤ ਕਰਨਗੇ। ਅਗਲੀ ਅਪਡੇਟ ਅਸੀਂ ਜਲਦੀ ਲੈ ਕੇ ਆਵਾਂਗੇ ਇੱਕ ਨਵੇਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਨਾਲ। Chetna Channel ਲਈ ਪ੍ਰਦੀਪ ਰਾਜਾ।